ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਸਾਰੇ ਠੀਕ ਠਾਕ ਹਾਂ। ਸਵਾਗਤ ਹੈ ਤੁਹਾਡਾ ਆਪਣੇ ਤੁਹਾਡੇ ਚੈਨਲ ਢਿੱਲੋਂ vlogs ਤੇ। ਤੇ ਜਿਹੜਾ ਟਾਈਮ ਉਹ ਸ਼ਾਮ ਦਾ ਹੋ ਗਿਆ, ਸਾਢੇ ਕੁ ਚਾਰ ਦਾ ਟਾਈਮ ਹੋ ਗਿਆ। ਸੋ ਆਪਾਂ ਹਰਿੰਦਰ ਨੂੰ ਕੰਮ ਕਰਵਾ ਲਿਆ ਸੀਗਾ ਸਕੂਲ ਦਾ, ਉਹਦੇ ਪੇਪਰ ਹੋ ਰਹੇ ਆ। ਤੇ ਹੁਣ ਆਪਾਂ ਅੱਜ ਤੁਹਾਨੂੰ ਇੱਕ ਦੇਸੀ ਰੈਸਪੀ ਦੇਣ ਲੱਗੇ ਆ, ਜਿਵੇਂ ਕਿ ਅੱਜ ਆਪਣੀ ਸਬਜ਼ੀ ਬਣਨ ਲੱਗੀ ਜਿਹੜੀ। ਚਲੋ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕਾਹਦੀ ਰੈਸਪੀ ਦੇਣ ਲੱਗੇ ਆ। ਹਾਂ, ਅੱਜ ਦੇਖੋ ਆਪਣੇ ਘਰੇ ਕੀ ਬਣਨ ਲੱਗਾ, ਕਾਹਦੀ ਸਬਜ਼ੀ ਬਣਨ ਲੱਗੀ ਆ?
ਮਟਰ ਪਨੀਰ।
ਮਟਰ ਪਨੀਰ।
ਪਨੀਰ।
ਤੇ ਆਪਾਂ ਬਿਲਕੁਲ ਹੀ ਦੇਸੀ ਤਰੀਕੇ ਨਾਲ ਇਹ ਸਬਜ਼ੀ ਬਣਾਵਾਂਗੇ, ਨਾਰਮਲ ਘਰੇ ਜਿਹੜਾ ਸਮਾਨ ਹੁੰਦਾ ਉਹਦੇ ਨਾਲ, ਕੋਈ ਵੱਖਰੇ ਮਸਾਲੇ ਆਪਾਂ ਇਹਦੇ 'ਚ ਨਹੀਂ ਐਡ ਕਰਾਂਗੇ। ਪਨੀਰ ਵੀ ਆਪਾਂ ਘਰ ਦਾ ਬਣਾਇਆ। ਹੁਣ ਆਪਾਂ ਗਾਂ ਨਵੀਂ ਲੈ ਆਏ ਸੀ, ਸੋ ਦੁੱਧ ਹੁੰਦਾ। ਅੱਜ ਆਪਾਂ ਪਨੀਰ ਵੀ ਜਿਹੜਾ ਉਹ ਘਰ ਦਾ ਬਣਾਇਆ।
ਤੇ ਇੱਧਰ ਆਪਾਂ ਆਲੂ ਉਬਾਲੇ ਆ।
ਤੇ
ਇਹਦੇ ਨਾਲ ਜਿਹੜੀ ਸਬਜ਼ੀ ਦੀ ਤਰੀ ਆ ਉਹ ਬਹੁਤ ਵਧੀਆ ਸੰਘਣੀ ਬਣਦੀ ਆ, ਤੇ ਨਾਲੇ ਜਿਵੇਂ ਸਬਜ਼ੀ ਵੱਧ ਵੀ ਜਾਂਦੀ ਆ, ਮੰਨ ਲਓ ਜਿਵੇਂ ਟੱਬਰ ਦੇ ਵਿੱਚ, ਹਾਂ ਬੱਚਿਆਂ ਦੀ, ਕਿਉਂਕਿ ਇਹ ਫੇਵਰੇਟ ਸਬਜ਼ੀ ਆ ਮਟਰ ਵਾਲੀ ਸਬਜ਼ੀ, ਮਟਰ ਪਨੀਰ ਆ।
ਹਾਂ, ਜੁਆਇੰਟ ਫੈਮਿਲੀ ਲਈ ਵਧੀਆ, ਜਿਨ੍ਹਾਂ ਦਾ ਸਾਂਝਾ।
ਚਾਹੇ ਆਲੂ ਦੇ ਵਿੱਚ ਹੀ ਮਟਰ ਪਾਏ ਹੋਣ ਤਾਂ ਵੀ ਬੱਚੇ ਬਹੁਤ ਵਧੀਆ ਖੁਸ਼ ਹੋ ਕੇ ਖਾਂਦੇ ਆ ਇਹਨੂੰ। ਤੇ ਇੱਧਰ ਆਪਾਂ ਇਹ ਮਟਰ ਲਏ ਆ, ਇਹ ਅੱਧਾ ਕਿਲੋ ਵਾਲਾ ਪੈਕਟ ਸੀ ਆਪਣੇ ਕੋਲੇ।
ਇਹ ਆਪਾਂ ਬਾਜ਼ਾਰੋਂ ਮੰਗਾਏ ਆ।
ਹਾਂ, ਤੇ ਇਹਦੇ ਨਾਲ ਇੱਕ ਦਿਨ ਪਹਿਲਾਂ ਆਪਾਂ ਸਬਜ਼ੀ ਬਣਾ ਲਈ ਆ ਤੇ ਇਹਦੇ ਅੱਧੇ ਅਜੇ ਆਪਣੇ ਕੋਲੇ ਪਏ ਆ। ਕਾਫੀ ਜ਼ਿਆਦਾ ਇਹਦੇ ਵਿੱਚੋਂ ਨਿਕਲੇ ਆਉਂਦੇ ਆ ਵੀ ਇਹ ਮਟਰ ਆ ਜਿਹੜੇ। ਇਹ ਵੈਸੇ ਵੀ ਜਿਹੜੇ ਮਟਰ ਆ, ਇਹ ਮੰਨ ਲਓ ਰਿੱਝਿਆਂ ਵਾਂਗੂ ਹੀ ਹੁੰਦੇ ਆ ਇਹ ਮਟਰ।
ਆ ਵੇਖੋ, ਸਾਡੀ ਬਿੱਲੀ ਪਨੀਰ ਨੂੰ ਠੁੰਗੇ ਲਾਉਣ ਪਹੁੰਚ ਗਈ। ਚਲੋ ਜੀ, ਆਪਾਂ ਹੁਣ ਤੁਹਾਨੂੰ ਅੱਜ ਸਬਜ਼ੀ ਵਿਖਾਉਂਦੇ ਆ ਵੀ ਅਸੀਂ ਕਿਹੜੇ ਮਸਾਲੇ ਪਾ ਕੇ ਸਬਜ਼ੀ ਬਣਾਉਂਦੇ ਆ। ਅਸੀਂ ਸਰੋਂ ਦੇ ਤੇਲ 'ਚ ਤੜਕਾ ਲਾਈਦਾ ਸਬਜ਼ੀ ਨੂੰ।
ਆਪਾਂ ਬਿਲਕੁਲ ਜਿਹੜੀ ਸਿੰਪਲ ਸਾਦੇ ਤਰੀਕੇ ਨਾਲ ਸਬਜ਼ੀ ਕੋਈ ਵੀ ਬਣਾਉਂਦੇ ਉਹੀ ਬਣਾਉਂਦੇ, ਜ਼ਿਆਦਾ ਜਿਹੜੇ ਮਿਰਚ ਮਸਾਲੇ ਆਪਾਂ ਨਹੀਂ ਵਰਤਦੇਗੇ,
ਚਲੋ ਜੀ, ਅੱਜ ਆਪਾਂ ਸਬਜ਼ੀ ਵੀ ਅੰਦਰ ਬਣਾ ਰਹੇ ਆ, ਬਾਹਰ।
ਕਿਉਂਕਿ ਇਹਨੂੰ ਤੜਕਾ ਹੀ ਭੁੰਨਣਾ ਇਸ ਸਬਜ਼ੀ ਦਾ ਆਪਾਂ। ਆਲੂ ਆ ਜਿਹੜੇ ਉਹ ਵੀ ਆਪਣੇ ਕੋਲ ਉਬਲੇ ਹੋਏ ਆ, ਜਿਹੜੇ ਮਟਰ ਆ ਉਹ ਵੀ ਜ਼ਿਆਦਾਤਰ ਉਬਲਿਆਂ ਵਾਂਗੂ ਹੀ ਹੁੰਦੇ ਆ ਜਿਹੜੇ ਮਟਰ ਆਪਾਂ ਪੈਕਟ ਵਾਲੇ ਲੈ ਕੇ ਆਉਂਦੇ ਆ। ਇਹ ਤਾਂ ਬਸ ਆਪਾਂ ਇਕੱਲਾ ਤੜਕਾ ਹੀ ਇਹਦਾ ਭੁੰਨਣਾ, ਇਸੇ ਲਈ ਫਿਰ ਇੱਥੇ ਹੀ ਮੈਂ ਕਿਹਾ ਚੱਲ ਤੜਕਾ ਤਾਂ ਭੁੰਨ ਲੈਂਦੇ ਆ। ਬਾਹਰ ਕਿਉਂਕਿ ਠਹਿਰ ਕੇ ਅੱਗ ਮਚਾ ਲਾਂਗੇ, ਫਿਰ ਬਾਅਦ ਚ ਉਦੋਂ ਰੋਟੀ ਬਣ ਜਾਂਦੀ ਹੈ, ਦੁੱਧ ਗਰਮ ਹੋ ਜਾਂਦਾ, ਫਿਰ ਉਦੋਂ ਮਚਾ ਲਾਂਗੇ ਅੱਗ। ਇਸੇ ਲਈ ਬਸ ਤੇਲ ਪਾਤਾ ਆਪਾਂ, ਤੇਲ ਗਰਮ ਹੋ ਜਾਊਗਾ, ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀਰਾ।
ਜੀਰਾ ਤੇ ਇੱਧਰ ਤੜਕਾ ਸੀ ਜਿਹੜਾ ਉਹ ਵੀ ਆਪਾਂ ਗ੍ਰਾਈਂਡ ਕੀਤਾ ਅੱਜ ਮੈਕਸੀ 'ਚ। ਤੜਕੇ 'ਚ ਆਪਾਂ ਪਿਆਜ਼
ਇਹਦੇ ਵਿੱਚ ਵੀ ਆਪਾਂ ਕੁਛ ਖਾਸ ਨਹੀਂ, ਬਸ ਪਿਆਜ਼ ਤੇ ਲਸਣ ਹੀ ਆਪਣੇ ਕੋਲੇ ਹੈਗਾ ਘਰੇ, ਉਹੀ ਆਪਾਂ ਪਾਇਆ।
ਪਿਆਜ਼ ਤੇ ਲਸਣ ਅੱਜ ਘਰੇ ਸੀਗਾ, ਉਹੀ ਦੋਨੋਂ ਚੀਜ਼ਾਂ ਆਪਾਂ ਗ੍ਰਾਈਂਡ ਕੀਤੀਆਂ। ਅੱਜ ਤਾਂ ਘਰੇ ਟਮਾਟਰ ਵੀ ਹੈ ਨਹੀਂ ਸੀ, ਟਮਾਟਰ ਵੀ ਨਹੀਂ ਪਾਏ ਇਹਦੇ 'ਚ ਆਪਾਂ।
ਇਹ ਆਲੂ ਆ ਜਿਹੜੇ ਆਪਾਂ ਇਹ ਮੈਸ਼ ਕਰ ਲਾਂਗੇ ਇਹਨਾਂ ਨੂੰ, ਤੇ ਬਹੁਤ ਸੰਘਣੀ ਆ ਜਿਹੜੀ ਉਹ ਤਰੀ ਬਣ ਜਾਂਦੀ ਆ। ਇਹ ਵੀ ਆਪਾਂ ਬਹੁਤ ਦੇਸੀ ਤਰੀਕੇ ਨਾਲ, ਸਾਰੇ ਆਪਣੇ ਤਰੀਕੇ ਜਿਹੜੇ ਦੇਸੀ ਆ,
ਦੇਸੀ ਤਰੀਕੇ ਨਾਲ ਅਸੀਂ ਸਾਰਿਆਂ ਦੇ ਘਰੇ ਆਹ ਵਾਲਾ ਫੋਕ ਆ ਜਿਹੜਾ ਹੁੰਦਾ, ਇਹ ਨਹੀਂ ਹੁੰਦਾ, ਚਮਚੇ ਤਾਂ ਹੁੰਦੇ ਹੀ ਆ ਨਾਰਮਲ, ਉਹਦੇ ਨਾਲ ਆਪਾਂ ਇਹਨੂੰ ਬਸ ਇਸ ਤਰ੍ਹਾਂ ਕਰ ਲਾਂਗੇ।
ਹਾਂ, ਦਬਾ ਦਬਾ ਕੇ ਤੇ ਜਿਹੜੇ ਆਪਾਂ ਇਹ ਆਲੂ ਆ ਇਸ ਤਰ੍ਹਾਂ ਬਸ ਮੈਸ਼ ਕਰ ਲੈਣੇ। ਉਂਗਲ ਦੀ ਦਾਬ ਦੇ ਕੇ ਹੀ ਇਹ ਤਾਂ ਮਿੰਟ ਵਿੱਚ ਦੀ ਹੋ ਜਾਂਦੇ ਆ, ਇਹਦੇ ਨਾਲ ਜ਼ਿਆਦਾ ਟਾਈਮ ਹੈ ਜਿਹੜਾ ਉਹ ਨਹੀਂ ਲੱਗਦਾ ਹੈਗਾ।
ਇੱਧਰ ਸਾਡੇ
ਆਪਣੇ ਕੋਲ ਤਰੀਕੇ ਜਿਹੜੇ ਸਾਰੇ ਦੇਸੀ ਆ ਬਸ।
ਚੌਲੇ ਆ ਜਿਹੜੇ ਉਹ ਦੋ ਜਾਂ ਤਿੰਨ ਹੀ ਲੱਥੇ ਸੀ ਹਨਾ,
ਦੋ ਤਿੰਨ ਫਲੀਆਂ ਹੀ ਸੀ ਹਾਂ ਚੌਲਿਆਂ ਦੀਆਂ, ਮੰਮੀ ਨੇ ਉਹ ਵੀ ਵਿੱਚ ਹੀ ਕੱਢ ਕੇ ਰੱਖਤੀਆਂ, ਮੰਮੀ ਕਹਿੰਦੀ ਇਹ ਵੀ ਵਿੱਚ ਹੀ ਪਾ ਦਿਓ ਤੜਕੇ ਦੇ।
ਤੜਕੇ ਦੇ ਵਿੱਚ ਹੀ ਮੰਮੀ ਆਂਦੀ ਇਹ ਵੀ ਨਾਲ ਹੀ ਪਾ ਦਿਓ, ਸੋ ਮਟਰਾਂ ਦਾ ਕੰਮ ਇਹ ਵੀ ਦੇਣਗੇ। ਅੱਜ ਤੁਹਾਨੂੰ ਸਾਡੇ ਦੇਸੀ ਤਰੀਕੇ ਦੀ ਸਬਜ਼ੀ ਸਿਖਾਉਂਦੇ ਆ। ਹਾਂਜੀ, ਤੇਲ ਆ ਜਿਹੜਾ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ 'ਚ ਜੀਰਾ ਪਾਵਾਂਗੇ ਤੇ ਨਾਲ ਹੀ ਜਿਹੜਾ ਆਪਾਂ ਮਸੈਲ ਮਸਾਲਾ ਸੀਗਾ ਮੈਸ਼ ਕੀਤਾ ਉਹ ਪਾ ਦਾਂਗੇ। ਗ੍ਰਾਈਂਡ ਕੀਤਾ ਹੋਇਆ ਮਸਾਲਾ ਇਹ। ਪਿਆਜ਼ ਤੇ ਲਸਣ ਤਾਂ ਆਮ ਹੀ ਘਰਾਂ 'ਚ ਹੁੰਦਾ ਹੀ ਆ, ਸੋ ਆਪਾਂ ਸਿਰਫ ਉਹੀ ਵਰਤਿਆ। ਤੇ ਇਹਦੇ ਵਿੱਚ ਜਿਹੜੇ ਆਪਾਂ ਮਸਾਲੇ ਪਾਵਾਂਗੇ ਉਹ ਵੀ ਜਿਹੜੇ ਆਪਣੇ ਆਮ ਹੀ ਘਰਾਂ 'ਚ ਹੁੰਦੇ ਆ, ਨਮਕ, ਮਿਰਚ, ਹਲਦੀ ਤੇ ਆਹ ਧਨੀਆ।
ਥੋੜਾ ਜਿਹਾ ਗਰਮ ਮਸਾਲਾ, ਧਨੀਆ ਹੀ ਆ ਇਕੱਲਾ। ਗਰਮ ਮਸਾਲਾ ਵੀ ਆਪਾਂ ਘਰੇ ਹੀ ਆ ਜਿਹੜਾ ਉਹ ਬਣਾਉਂਦੇ ਆ, ਉਹ ਇਸ ਟਾਈਮ ਖਤਮ ਹੋਇਆ ਹੋਇਆ, ਉਹ ਵੀ ਆਪਾਂ ਤੁਹਾਨੂੰ ਬਣਾ ਕੇ ਦੱਸਾਂਗੇ। ਉਹ ਸਾਬਤਾ ਧਨੀਆ ਹੁੰਦਾ ਜਿਵੇਂ, ਉਹਦੇ ਵਿੱਚ ਇੱਕ ਦੋ ਚੀਜ਼ਾਂ ਹੋਰ ਪਾ ਕੇ ਤੇ ਬਸ ਗਰਮ ਮਸਾਲਾ ਜਿਹੜਾ ਉਹ ਆਪਾਂ ਘਰੇ ਤਿਆਰ ਕਰ ਲਈਦਾ।
ਬੱਚਿਆਂ ਨੂੰ ਅੱਜ ਬਹੁਤ ਖੁਸ਼ੀ ਹੈ, ਦੋਨੋਂ ਪੁੱਛ ਗਏ ਕਿ ਕਾਹਦੀ ਸਬਜ਼ੀ ਬਣਨੀ ਆ, ਕਿਉਂਕਿ ਅੱਜ ਉਹਨਾਂ ਦੀ ਫੇਵਰੇਟ ਸਬਜ਼ੀ ਬਣਨ ਲੱਗੀ ਆ।
ਹਾਂਜੀ, ਆਹ ਦੇਖੋ ਇੱਧਰ, ਇਹਦੇ ਵਿੱਚ ਆਪਾਂ ਪਿਆਜ਼ ਤੇ ਲਸਣ ਸੀ ਜਿਹੜਾ ਉਹ ਪਾ ਲਿਆ। ਹੁਣ ਆਪਾਂ ਇਹਦੇ ਵਿੱਚ ਨਮਕ, ਮਿਰਚ, ਹਲਦੀ ਸਾਰਾ ਕੁਝ ਪਾ ਦਾਂਗੇ।
ਇੱਧਰ ਸਾਡੇ ਹਰਿੰਦਰ ਨੇ ਆਲੂ ਚੱਕ ਲਏ। ਪਹਿਲਾਂ ਇਹਨੇ ਪਨੀਰ ਨੂੰ ਠੁੰਗੇ ਲਾਏ, ਹੁਣ ਇਹਨੇ ਆਲੂ ਚੱਕ ਲਏ।
ਬਾਹਲਾ ਸਵਾਦ ਆ।
ਬਾਲੇ ਸਵਾਦ, ਬਾਲੇ ਸਵਾਦ ਆ।
ਨਮਕ ਮਿਰਚ ਆਪਾਂ ਇਹਦੇ ਵਿੱਚ ਪਾਤਾ। ਹੁਣ ਆਪਾਂ ਇਹ ਜਿਹੜਾ ਮਸਾਲੇ ਵਾਲਾ ਆਹ ਜੱਗ ਸੀਗਾ ਆਪਣੇ ਕੋਲ, ਇਹ 'ਚ ਥੋੜ੍ਹਾ ਜਿਹਾ ਪਾਣੀ ਪਾਇਆ ਆਪਾਂ। ਥੋੜ੍ਹਾ ਜਿਹਾ ਪਾਣੀ ਆਪਾਂ ਇਹਦੇ ਵਿੱਚ ਪਾਵਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਨਾਲ ਹੀ ਆਪਣੇ ਕੋਲ ਇਹ ਮੇਥੀ ਆ, ਸੁਕਾਈ ਹੋਈ ਮੇਥੀ ਆ, ਇਹ ਵੀ ਆਪਾਂ ਨਾਲ ਹੀ ਪਾ ਦਾਂਗੇ।
ਬਸ ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਉੱਤੋਂ ਢੱਕ ਕੇ ਨਾ ਦਸ ਕੁ ਮਿੰਟ ਤੇ ਰਿੱਝਣ ਵਾਸਤੇ ਰੱਖ ਦਾਂਗੇ ਤੇ ਫਿਰ ਬਹੁਤ ਵਧੀਆ ਜਿਹੜੀ ਵੀ ਉਹ ਸਬਜ਼ੀ ਆ ਤਿਆਰ ਹੁੰਦੀ ਆ, ਜਦੋਂ ਮਸਾਲਾ ਆਪਣਾ ਵਧੀਆ ਪੱਕਿਆ ਹੁੰਦਾ। ਇਹਨੂੰ ਆਪਾਂ ਢੱਕ ਦਿੰਨੇ ਉੱਪਰੋਂ ਤੇ ਪੰਜ ਸੱਤ ਮਿੰਟ ਰਿੱਝ ਕੇ ਜਿਹੜਾ ਇਹਦੇ ਤੇਲ ਆਪਾਂ ਪਾਇਆ ਸਬਜ਼ੀ ਦੇ ਵਿੱਚ ਉਹ ਸਾਰਾ ਤੇਲ ਛੱਡ ਜਾਣਾ ਇਹਨੇ, ਜਦੋਂ ਵਧੀਆ ਮਸਾਲਾ ਆਪਣਾ ਪੱਕ ਗਿਆ। ਆਹ ਦੇਖੋ, ਜਿਹੜੇ ਆਹ ਲਿਫਾਫੇ ਦੇ ਵਿੱਚ ਮਟਰ ਸੀ ਉਹ ਆਪਾਂ ਕੱਢ ਲਏ ਆ। ਇਹਨੂੰ ਆਪਾਂ ਨਾ ਪਾਣੀ ਪਾ ਕੇ ਰੱਖ ਦਾਂਗੇ ਪੰਜ ਸੱਤ ਮਿੰਟ, ਕਿਉਂਕਿ ਆਹ ਦੇਖੋ ਇਹਨਾਂ ਦੇ ਵਿੱਚ ਤਾਂ ਬਰਫ਼ ਜੰਮੀ ਪਈ ਆ। ਇੱਧਰ ਜਿਹੜਾ ਆਪਣੇ ਕੋਲੇ ਪਨੀਰ ਆ, ਇਹਨੂੰ ਆਪਾਂ ਪੀਸ ਕੱਟ ਲਾਂਗੇ ਪਨੀਰ ਦੇ, ਜਿੰਨੇ ਚਿਰ ਆਪਣਾ ਤੜਕਾ ਰੈਡੀ ਹੁੰਦਾ। ਜਿਹੜੇ ਆਪਾਂ ਆਲੂ ਉਹ ਮੈਸ਼ ਕਰ ਲਏ ਆ। ਬਸ ਹੁਣ ਆਪਾਂ ਤੜਕਾ ਹੀ ਇਹਦਾ ਤਾਂ ਭੁੰਨਣਾ ਇਸ ਸਬਜ਼ੀ ਦਾ, ਬਾਕੀ ਤਾਂ ਆਪਣੇ ਕੋਲੇ ਸਾਰਾ ਸਮਾਨ ਬਣਿਆ ਹੋਇਆ ਹੀ ਹੈ ਇਹ। ਇਹਦੇ ਵਿੱਚ ਆਪਾਂ ਪਾਣੀ ਪਾ ਕੇ ਰੱਖ ਦਿੰਨੇ ਆ ਤੇ ਇਹਦੇ ਆਪਾਂ ਪੀਸ ਕੱਟ ਲੈਂਦੇ ਆ ਪਨੀਰ ਦੇ ਇੰਨਾ ਟਾਈਮ।
ਉਧਰ ਆਪਾਂ ਆਟਾ ਵੀ ਗੁੰਨ ਲਿਆ। ਬਸ ਇਸ ਤੋਂ ਬਾਅਦ ਹੁਣ ਆਪਾਂ ਬਾਹਰ ਜਾ ਕੇ ਤੇ ਧਾਰਾਂ ਚੋਵਾਂਗੇ, ਗੋਹਾ ਸਿੱਟਾਂਗੇ, ਫਿਰ ਧਾਰਾਂ ਚੋਵਾਂਗੇ।
ਇੱਧਰੋਂ ਜਿਹੜਾ ਕੰਮ ਆਪਣਾ ਉਹ ਨਿਬੜ ਜੂਗਾ ਬਸ, ਕਿਉਂਕਿ ਸਬਜ਼ੀ ਵੀ ਬਣ ਜਾਣੀ, ਆਟਾ ਵੀ ਗੁੰਨ ਲਿਆ। ਦੁੱਧ ਤੋਂ ਵੀ ਆਪਾਂ ਮਲਾਈ ਮਲੂਈ ਲਾਹ ਕੇ ਜਿਹੜਾ ਦੁੱਧ ਉਹ ਵੀ ਸਾਂਭ ਦਿੰਨੇ ਆ। ਬਸ ਦੁੱਧ ਗਰਮ ਕਰਕੇ ਰੱਖਿਆ ਹੁੰਦਾ, ਕਿਉਂਕਿ ਜੇ ਦੁੱਧ ਆਪਾਂ ਗਰਮ ਕਰਕੇ ਰੱਖਦੇ ਆ ਫੇਰ ਹੀ ਉਹਦੇ ਤੇ ਮਲਾਈ ਆਉਂਦੀ ਹੈ, ਫੇਰ ਹੀ ਉਹਦੇ ਤੋਂ ਮੱਖਣੀ ਤੇ ਘਿਓ ਬਣਦਾ। ਜੇ ਆਪਾਂ ਕੱਚਾ ਦੁੱਧ ਹੀ ਉਵੇਂ ਵਰਤੀ ਜਾਂਦੇ ਆ, ਫਿਰ ਉਹਦੇ ਤੋਂ ਨਾ ਤਾਂ ਮਲਾਈ ਆਵੇ ਉਸ ਦੁੱਧ ਤੇ, ਨਾ ਫਿਰ ਉਹਦੇ ਤੋਂ ਕੋਈ ਘਿਓ ਬਣੇ, ਨਾ ਮੱਖਣੀ ਬਣੇ, ਫਿਰ ਕੁਛ ਵੀ ਨਹੀਂ ਬਣਦਾ ਗਾ। ਇਸੇ ਲਈ ਦੁੱਧ ਭਾਵੇਂ ਥੋੜ੍ਹਾ ਭਾਵੇਂ ਜ਼ਿਆਦਾ, ਅਸੀਂ ਉਹਨੂੰ ਗਰਮ ਕਰਕੇ ਦੁੱਧ ਨੂੰ ਰੱਖਦੇ ਹੁੰਦੇ ਆ, ਫੇਰ ਹੀ ਉਹਦੇ ਤੋਂ ਮਲਾਈ ਤੋਂ ਮੱਖਣੀ ਬਣਦੀ ਹੈ, ਨਾਲੇ ਫੇਰ ਹੀ ਘਿਓ ਬਣਦਾ।
ਘਰੇ ਭਾਂਡੇ ਭਾਵੇਂ ਸਾਰੀ ਦਿਹਾੜੀ ਮਾਂਜ ਲਓ, ਭਾਂਡੇ ਨਹੀਂ ਮੁੱਕਦੇ। ਦੋ ਦੋ ਚਾਰ ਚਾਰ ਭਾਂਡੇ ਜੁੜੇ ਹੀ ਰਹਿੰਦੇ ਸਿੰਕ। ਅੱਜ ਤਾਂ ਪਨੀਰ ਵੀ ਬਹੁਤ ਸੋਹਣਾ ਬਣਿਆ ਨਾ।
ਇਹਦੇ ਆਪਾਂ ਹੂੰ ਇਹਦੇ ਪੀਸ ਆਪਾਂ ਆਪਦੀ ਮਰਜ਼ੀ ਨਾਲ ਕੱਟ ਸਕਦੇ ਹਾਂ, ਵੱਡੇ ਛੋਟੇ।
ਪਨੀਰ ਵੀ ਪਨੀਰ ਵੀ ਜਿਹੜਾ ਆਪਾਂ ਉਹ ਅੱਜ ਘਰੇ ਬਣਾਇਆ ਸੀਗਾ ਤੇ ਬਣਾਇਆ ਵੀ ਆਪਾਂ ਨਿੰਬੂ ਦਾ ਜਿਹੜਾ ਰਸ ਆ, ਨਿੰਬੂ ਹੁੰਦੇ ਆਪਣੇ ਕੋਲੇ, ਉਹ ਰਸ ਪਾ ਕੇ ਖਟਾਇਆ ਸੀਗਾ।
ਨਿੰਬੂ ਨਿਚੋੜਤੇ ਸੀ ਵਿੱਚ, ਦੋ ਨਿੰਬੂ ਜਿਹੜੇ ਉਹ ਆਪਾਂ ਨਿਚੋੜਤੇ ਸੀ ਇਹਦੇ ਵਿੱਚ। ਕਿੰਨਾ ਵਧੀਆ ਦੇਖੋ ਬਣਿਆ ਇਹ ਨਰਮ ਨਰਮ। ਪੀਸ ਆਪਾਂ ਆਪਦੇ ਹਿਸਾਬ ਨਾਲ ਕੱਟ ਲਾਂਗੇ, ਵੱਡੇ ਕੱਟਣੇ ਛੋਟੇ ਕੱਟਣੇ ਆ।
ਜਿਹੜਾ ਪਨੀਰ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਆ, ਉਹਦੇ 'ਚ ਆਪਾਂ ਨੂੰ ਕੀ ਪਤਾ ਵੀ ਕੈਮੀਕਲ ਪਾਏ ਹੁੰਦੇ ਆ, ਕੈਮੀਕਲ ਪਾ ਕੇ ਫਟਾਉਂਦੇ ਵੀ ਉਹ ਕੈਮੀਕਲ ਪਾ ਕੇ ਹੀ ਆ।
ਹਾਂ, ਬਾਕੀ ਸਿਰੇ ਬਣੇ ਦਾ ਨਹੀਂ ਪਤਾ ਹੁੰਦਾ ਵੀ ਇੱਕ ਦਿਨ ਪਹਿਲਾਂ ਦਾ ਬਣਿਆ ਕਿ ਦੋ ਦਿਨ ਪਹਿਲਾਂ ਦਾ ਬਣਿਆ ਪਨੀਰ ਉਹ।
ਆਹ ਦੇਖੋ ਆਪਣਾ ਜਿਹੜਾ ਤੜਕਾ ਕਿੰਨਾ ਵਧੀਆ ਭੁੱਜ ਗਿਆ, ਇਹ ਕਿੰਨਾ ਵਧੀਆ ਇਹਦਾ ਰੰਗ ਆ ਜਿਹੜਾ ਉਹ ਬਣ ਗਿਆ। ਇਹਨੇ ਸਾਰਾ ਜਿਹੜਾ ਤੇਲ ਉਹ ਛੱਡ ਜਾਣਾ। ਬਸ ਦੋ ਮਿੰਟ ਆਪਾਂ ਇਹਨੂੰ ਹੋਰ ਭੁੰਨਾਂਗੇ ਤੜਕੇ ਨੂੰ। ਇੱਧਰ ਇਹਨੂੰ ਆਪਾਂ ਵੱਡੀ ਪਲੇਟ ਦੇ ਵਿੱਚ ਕੱਢ ਲੈਂਦੇ, ਕਿਉਂਕਿ ਇਹਦੇ ਵਿੱਚ ਸਾਰੇ ਪੀਸ ਆ ਜਿਹੜੇ ਸਹੀ ਨਹੀਂ ਆਉਣੇਗੇ।
ਬਹੁਤ ਸਵਾਦ ਬਣਿਆ।
ਕੱਟ ਕੱਟ ਕੇ ਆਪਾਂ ਇੱਧਰ ਕਰ ਲੈਂਦੇ ਹਾਂ।
ਅਸੀਂ ਤਾਂ ਆਪਦੇ ਘਰੇ ਚੀਜ਼ ਬਣਾਈ ਦੀ ਤੇ ਪਹਿਲਾਂ ਆਪ ਹੀ ਭੋਗ ਲਾ ਲਈਦਾ।
ਇਸ ਤਰ੍ਹਾਂ ਹੀ ਆਪਾਂ ਬਸ ਇਹਦੇ ਸਾਰੇ ਦੇ ਪੀਸ ਕੱਟ ਲਾਂਗੇ ਤੇ ਉੱਧਰ ਓਨੇ ਚਿਰ 'ਚ ਹੀ ਆਪਣਾ ਜਿਹੜਾ ਤੜਕਾ ਉਹ ਭੁੱਜ ਜੂਗਾ, ਤਿਆਰ ਹੋ ਜੂਗਾ। ਹਾਂਜੀ, ਆਹ ਦੇਖੋ ਆਪਾਂ ਇਹਦੇ ਵਿੱਚ ਮਟਰ ਵੀ ਪਾਤੇ ਆ, ਆਲੂ ਵੀ ਜਿਹੜੇ ਆਪਣੇ ਕੋਲ ਉਬਲੇ ਹੋਏ ਆਲੂ ਸੀ ਉਹ ਵੀ ਆਪਾਂ ਇਹਦੇ ਵਿੱਚ ਪਾਤੇ ਆ। ਹੁਣ ਜਿੰਨਾ ਕੁ ਆਪਾਂ ਨੂੰ ਵੀ ਤਰੀ ਚਾਹੀਦੀ ਹੈ ਉਸ ਹਿਸਾਬ ਨਾਲ ਆਪਾਂ ਪਾਣੀ ਪਾ ਕੇ ਸਿਰਫ ਇਹਨੂੰ ਪੰਜ ਸੱਤ ਮਿੰਟ ਆ ਜਿਹੜਾ ਪਕਾਵਾਂਗੇ। ਪਨੀਰ ਤਾਂ ਫਿਰ ਆਪਾਂ ਬਾਅਦ 'ਚ ਹੀ ਪਾਵਾਂਗੇ, ਕਿਉਂਕਿ ਉਹਨੂੰ ਤਾਂ ਆਪਾਂ ਜ਼ਿਆਦਾ ਸੇਕ ਲਵਾਉਣਾ ਹੀ ਨਹੀਂ ਹੁੰਦਾ ਪਨੀਰ ਨੂੰ ਤਾਂ। ਤੇ ਆਲੂ ਜਿਹੜੇ ਪਾਉਣ ਦੇ ਨਾਲ ਤੇ ਜਿਹੜੀ ਤਰੀ ਉਹ ਬਹੁਤ ਸੰਘਣੀ ਬਣਦੀ ਹੈ ਤੇ ਸਬਜ਼ੀ ਵੀ ਵਧੀਆ ਸਵਾਦ ਬਣਦੀ ਹੈ, ਨਾਲੇ ਸਬਜ਼ੀ ਇਹਨਾਂ ਨਾਲ ਵੱਧ ਵੀ ਜਾਂਦੀ ਹੈ, ਕਿਉਂਕਿ ਇਕੱਲੇ ਮਟਰਾਂ ਨਾਲ ਤਾਂ ਫਿਰ ਥੋੜ੍ਹੀ ਜਿਹੀ ਸਬਜ਼ੀ ਬਣਦੀ ਹੈ। ਬਸ ਹੁਣ ਇਹਨੂੰ ਆਪਾਂ ਪੱਕਣ ਦੇਵਾਂਗੇ, ਪੰਜ ਸੱਤ ਮਿੰਟ ਪਕਾਵਾਂਗੇ, ਕਿਉਂਕਿ ਆਲੂ ਵੀ ਆਪਣੇ ਉਬਲੇ ਹੋਏ ਆ ਤੇ ਮਟਰ ਵੀ ਰਿੱਝੇ ਹੋਏ ਆ। ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਜਿਹੜਾ ਪਨੀਰ ਆ ਉਹ ਪਾ ਦਾਂਗੇ। ਇੱਧਰ ਆਪਾਂ ਦੁੱਧ ਤੋਂ ਵੀ ਮਲਾਈ ਲਾਹ ਲਈ ਆ। ਬਸ ਹੁਣ ਇਹਦਾ ਆਪਾਂ ਦਹੀਂ ਜਮਾ ਦਿੰਨੇ ਆ ਜਿੰਨਾ ਜਮਾਉਣਾ, ਬਾਕੀ ਆਪਾਂ ਜਿਹੜਾ ਵੱਧ ਹੋਊਗਾ ਪੀਣ ਵਾਲੇ ਚ ਪਾ ਲਾਂਗੇ। ਇਸ ਤੋਂ ਬਾਅਦ ਹੁਣ ਆਪਾਂ ਉੱਧਰ ਹੀ ਚੱਲਦੇ ਆਂ, ਬਸ ਪਸ਼ੂਆਂ ਵੱਲ ਧਾਰਾਂ ਚੋਵਾਂਗੇ, ਫਿਰ ਠਹਿਰ ਕੇ ਮਿਲਦੇ ਆਂ ਤੁਹਾਨੂੰ।
ਇੱਧਰ ਦੇਖੋ ਜੀ, ਸੇਬ ਚੱਲ ਰਹੇ ਆ। ਕੁਛ ਕਹਿਣਾ ਚਾਹੋਗੇ
ਛੋਟੀ ਜਿਹੀ ਭੁੱਖ ਵਾਸਤੇ।
ਤੁਸੀਂ? ਕੁਛ ਕਹਿਣਾ ਚਾਹੋਗੇ? ਕੁਛ ਨਹੀਂ ਕਹਿਣਾ? ਠੀਕ ਆ। ਉਧਰ ਆਪਣੀ ਸਬਜ਼ੀ ਬਣ ਗਈ ਸੀਗੀ। ਇੱਧਰ ਬਾਈ ਆਏ ਸੀ ਮੰਡੀਓਂ ਸੇਬ ਲੈ ਕੇ ਤੇ ਸਾਰਿਆਂ ਦੀ ਸੇਬ ਪਾਰਟੀ ਚੱਲ ਰਹੀ ਆ। ਜੇ ਸਾਡੇ ਚੈਨਲ ਤੇ ਨਵੇਂ ਜੁੜੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਸਾਡੇ ਇਸ ਤਰ੍ਹਾਂ ਦੇ ਫੈਮਿਲੀ ਵਲੌਗ ਤੁਹਾਡੇ ਤੱਕ ਪਹੁੰਚ ਸਕਣ। ਚਲੋ ਆਪਾਂ ਤੁਹਾਨੂੰ ਸਬਜ਼ੀ ਦਿਖਾਉਂਦੇ ਆ। ਆਹ ਦੇਖੋ, ਬਾਈ ਸੇਬ ਲੈ ਕੇ ਆਏ ਆ ਤੇ ਆਹ ਮੈਨੂੰ ਲੱਗਦਾ ਸਾਰੇ ਸੇਬਾਂ 'ਚ ਵੱਡਾ ਐਪਲ ਆਇਆ ਹਨਾ ਅੱਜ। ਇਹ ਹੁਣ ਹਰਿੰਦਰ ਤੇ ਹਰਮਨ ਦੋਨੋਂ ਕਹਿ ਰਹੇ, ਉਹ ਆਂਦਾ ਮੈਂ ਇਹ ਸੇਬ ਖਾਣਾ ਤੇ ਉਹ ਆਂਦਾ ਮੈਂ ਇਹ ਸੇਬ ਖਾਣਾ। ਹੁਣ ਵੇਖੋ ਕੌਣ ਖਾਂਦਾ। ਤੇ ਇੱਧਰ ਆਪਣੀ ਸਬਜ਼ੀ ਜਿਹੜੀ ਉਹ ਰੈਡੀ ਹੋ ਗਈ।
ਦੇਖੋ ਜੀ, ਮਟਰ ਪਨੀਰ ਦੇਸੀ ਤਰੀਕੇ ਨਾਲ ਬਣਾਇਆ ਹੋਇਆ। ਇਹਦੇ ਵਿੱਚ ਆਪਾਂ ਕੋਈ ਵੀ ਮਸਾਲਾ ਜਿਹੜਾ ਨਾ ਐਕਸਟਰਾ ਐਡ ਨਹੀਂ ਕੀਤਾ, ਸਿਰਫ ਨਾਰਮਲ ਹਲਦੀ, ਮਿਰਚ ਤੇ ਮਸਾਲੇ, ਜਿਹੜਾ ਮਤਲਬ ਗਰਮ ਮਸਾਲਾ ਹੁੰਦਾ ਧਨੀਏ ਵਾਲਾ, ਉਹ ਪਾਇਆ। ਹਲਵਾਈਆਂ ਵਾਂਗੂ ਆਪਾਂ ਕੋਈ ਜ਼ਿਆਦਾ ਮਸਾਲੇ ਨਹੀਂ ਪਾਏ, ਪਰ ਸਬਜ਼ੀ ਹੈ ਜਿਹੜੀ ਆਪਣੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ। ਦੇਖੋ ਜੀ। ਸੋ ਇਸੇ ਤਰ੍ਹਾਂ ਦੀਆਂ ਦੇਸੀ ਰੈਸਪੀਆਂ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ ਸਾਰਿਆਂ ਦਾ।